ਅੱਜ ਮੈਂ ਇਕੱਲਾ ਹੀ ਸੀ ਕਿਉਂਕਿ ਅੱਜ ਗਿਫਟੀ ਨੇ ਜਾਣਾ ਸੀ, ਬਿਆਸ ਗਿਆ ਉਹ। ਮੋੜ ਦੇ, ਮੋੜ ਦੇ। ਕਰਨ ਹੋ ਗਏ ਯਾਰ ਕਹਿੰਦੇ ਨੂੰ, ਉਹਨੂੰ ਟਾਈਮ ਹੀ ਨਹੀਂ ਸੀ ਲੱਗਦਾ। ਮੈਂ ਕਿਹਾ ਚੱਲ ਅੱਜ ਆ ਗਏ। ਚੱਲੇ ਆ ਜੀ ਮੈਂ ਤੇ ਕੀਪਾ ਫਿਰ।
ਤੈਨੂੰ ਪਤਾ ਫਿਰ ਦੁਨੀਆ ਐ ਕਹਿੰਦੀ ਆ ਫੁਕਰੇ ਆ। ਆ ਝੂਠ।
ਨਹੀਂ, ਦੁਨੀਆ ਤਾਂ ਬਾਹਲਾ ਕੁਝ ਕਹਿੰਦੇ, ਦੁਨੀਆ ਦੀ ਐਡੀ ਪਰਵਾਹ ਨਾ ਕਰੇ। ਫਿਰ ਮਾਮਾ ਚੰਗਾ ਜੀ, ਮਾਮੀ ਜੀ ਚੰਗਾ, ਮਾਸੀ ਓਕੇ ਜੀ। ਕਰਤੀ ਜੀ ਚੈੱਕ।
ਲੈ ਜਾਣਾ ਮੈਂ।
ਇਹ ਆ ਬਹੁਤ ਪੁਰਾਣੀ ਦੁਕਾਨ ਬਾਈ। Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 161ਵਾਂ ਦਿਨ। ਅੱਜ ਫਿਰ ਆਪਾਂ ਇਕੱਲੇ ਆ ਨਾ ਜੀ, ਤਾਂ ਕਰਕੇ ਇੱਧਰ ਨੂੰ ਗੁਰਦੁਆਰੇ ਬਣੇ ਨੂੰ ਭੱਜਾਂਗੇ। ਉੱਲੂ ਬੈਠਾ ਮਿੱਤਰੋ, ਉੱਡ ਗਿਆ, ਡਰਦਾ ਹੈ। ਹਾਂ ਵੀ ਦੋਸਤੋ, ਆਏ ਸੀ ਸੈਰ ਕਰਨ ਬਾਈ। ਅੱਜ ਮੈਂ ਇਕੱਲਾ ਹੀ ਸੀ ਕਿਉਂਕਿ ਅੱਜ ਗਿਫਟੀ ਨੇ ਜਾਣਾ ਸੀ, ਬਿਆਸ ਗਿਆ ਉਹ, ਤਾਂ ਕਰਕੇ ਫਿਰ ਉਹ ਤਾਂ ਪੱਕੇ ਬਾਗ 'ਚ ਜਾਂਦੇ ਹੁੰਦੇ, ਫਿਰ ਤਾਂ ਕਰਕੇ ਅੱਜ ਮੈਂ ਇੱਧਰ ਹੀ ਆਪਣੇ ਰੋਡ ਤੇ ਹੀ ਭੱਜਿਆ ਆ। ਆਹ ਹਲ ਪਾਉਣੇ ਆ ਬਾਈ, ਹੁਣ ਚੱਲ ਆਪਾਂ ਵਾਹਣ ਪਾਉਣ ਚੱਲੇ ਆ ਜੀ। ਵਾਹਣ ਪਾਉਣ ਨਵਾਂ ਜਾਲਾ ਨਇਆ ਦੂਜਾ, ਦੇਖਦੇ ਆ ਹਲ ਲਾ ਕੇ ਲੱਗਦੇ ਨੇ। ਵਾਹੁਣਾ ਸਾਰਾ ਇਹ। ਨੀ ਮੈਂ ਮਿੱਟੀ ਦੇ ਨਾਲ ਮਿੱਟੀ ਹੋਣਾ ਚਾਹੁੰਦਾ ਹਾਂ, ਤੈਨੂੰ ਮਿੱਟੀ ਤੋਂ ਅਲਰਜੀ ਆ ਮਟਿਆਰੇ। ਕਰਮਨ ਵੀ ਆ ਗਿਆ ਜੀ ਫਿਰ, ਝੂਟਾ ਲੈਣ ਆ ਗਿਆ ਹੈਂ, ਝੂਟਾ ਲੈਣ ਆ ਗਿਆ ਜੀ ਟਰੈਕਟਰ ਤੇ। ਅਸੀਂ ਵੀ ਬਹਿੰਦੇ ਹੁੰਦੇ ਸੀ ਛੋਟੇ ਹੁੰਦੇ। ਦੇਖੋ ਜੀ ਕਰਮਨ ਚਲਾ ਰਿਹਾ ਹੈ, ਕਰਮਨ ਨੂੰ ਫੜਾਤਾ ਸੀ ਆਪਾਂ। ਕਰਮਨ ਨੂੰ ਫੜਾ, ਇੱਧਰ ਨੂੰ ਰੱਖ ਨਾਲ ਨੂੰ ਜਾਣ ਦੇ ਸਿੱਧਾ, ਐ ਨੂੰ ਇੱਧਰ ਰੱਖਿਆ ਕਰ, ਬਾਹੇ ਉਹ ਚ ਨਾ ਵੜਿਆ ਕਰ, ਉਰੇ ਜਾਣ ਦੇ। ਤੇ ਕਰਮਨ ਨੂੰ ਫੜਾਇਆ ਜੀ ਫਿਰ, ਕਰਮਨ ਨੂੰ ਕਿਹਾ ਵੀ ਚਲਾ ਕੇ ਦੇਖ, ਐਂ ਸਿੱਖੇਗਾ। ਜੱਟਾਂ ਦੇ ਪੁੱਤ ਫਿਰ ਐਂ ਖੇਤੀ ਵੀ ਕਰਦੇ ਹੁੰਦੇ ਨੇ ਨਾ, ਐਂ ਸਿੱਖਦੇ ਹੁੰਦੇ ਨੇ। ਮੋੜ ਦੇ, ਮੋੜ ਦੇ, ਕਰ ਸਿੱਧਾ, ਸਿੱਧਾ ਕਰ ਲਾ, ਕਰ ਕਰ ਸਿੱਧਾ ਘੁਮਾ ਉਧਰ ਨੂੰ।
ਆਹਦਾ ਬਾਤ ਆ ਬਾਈ ਡੂਢ ਕਿੱਲਾ। ਆਇਆ ਮਜ਼ਾ ਟਰੈਕਟਰ ਚਲਾ ਕੇ? ਕਿੰਨਾ ਕਾ ਬਾਹਲਾ ਆਇਆ? ਉਹ ਕਰਮਨ ਨੇ ਵਾਹਿਆ ਜੀ ਅੱਧਾ ਤਾਂ, ਆਪਾਂ ਤਾਂ ਅੱਧਾ ਕੀ ਵਾਹਿਆ। ਹੁਣ ਇਹਦੀ ਵਾਰੀ ਆ ਗਈ। ਆਹ ਇਹ ਵੀ ਮਿੱਤਰੋ ਨਿਬੇੜਤਾ ਫਿਰ। ਚਾਚੇ ਕੇ ਵੀ ਰੇਹ ਪਾਉਣਗੇ ਬਾਈ। ਵੱਢ ਤੇ ਮਿੱਤਰੋ, ਕਰਦੇ ਆਂ ਟੋਕਾ। ਉਦੋਂ ਬਾਅਦ ਆਹ ਰੇਹ ਆਪਾਂ ਭਰ ਕੇ ਛੱਡਦੇ ਆਂ ਰੇਹ ਅੱਜ ਮੱਕੀ 'ਚ। ਹਾਂ ਵੀ ਮਿੱਤਰੋ, ਛੱਡਤਾ ਫਿਰ ਮੱਕੀ 'ਚ ਵੀ ਰੇਹ ਆਪਾਂ। ਤੁਹਾਨੂੰ ਕਿਹਾ ਸੀ ਵੀ ਉਹ ਕਰਕੇ ਰੇਹ ਜਿਹਾ ਛੱਡ ਦਈਏ। ਮੱਕੀ ਵਧੀਆ ਇਹ ਆਪਣੀ। ਉਧਰ ਰਮਾਤੀ ਸੀ, ਅੱਜ ਵੱਤ ਸੀ, ਮੈਂ ਕਿਹਾ ਰੇਹ ਛੱਡ ਦਈਏ। ਚੱਲ ਵੀ ਮੋਟਰ ਜੀ, ਮੋਟਰ ਚਲਾਤੀ। ਬਾੜੀ ਜੀ ਰਮਾਉਣ ਵਾਲੀ ਸੀ। ਆ ਗਿਆ ਮਿੱਤਰੋ ਫਿਰ ਪਾਣੀ ਇੱਧਰ। ਆਹ ਤਾਂ ਰਮਾਤੇ ਸੀ, ਉਹ ਰਹਿੰਦੇ ਸੀ ਅਗਲੇ ਦੋ। ਆ ਲਿਆਂਦੀ ਸੀ ਬਾਈ ਜਿਹੜੀ ਕੱਲ ਨਵੀਂ ਟੂਬ ਜੀ, ਇਹ ਵਸਾਉਂਦੇ ਆ ਹੁਣ। ਜਮਾਂ ਬੱਤ ਆ ਗਈ ਬਾਈ, ਉਹ ਉੱਥੋਂ ਲੈ ਕੇ ਉਹ ਉੱਥੇ ਤੱਕ ਜਮਾਂ ਸੈੱਟ ਆ, 33 ਫੁੱਟ ਹੋ। ਗੁੱਡ ਤਾਂ ਦਿੱਤੀਆਂ ਸੀ ਬਾਈ ਉਹਦੇ, ਅੱਜ ਰਮਾ ਤੀਆਂ ਫਿਰ। ਪਾਣੀ ਮੰਗਦੀਆਂ ਸੀ ਦੋ ਚਾਰ ਦਿਨਾਂ ਦੀਆਂ, ਬਸ ਉਹ ਟੂਬ ਜੀ ਕਰਕੇ। ਚੱਲ ਅੱਜ ਡੱਕ ਕੇ ਲਾ ਦਿਆਂਗੇ ਪੂਰਾ ਰੱਜਵਾਂ। ਰੇਹ ਪਾ ਰਹੇ ਨੇ ਜੀ ਚਾਚੇ ਕੇ ਅੱਜ। ਦੇਖੋ ਰੋਟਾ ਭਰ ਰਿਹਾ ਟਰਾਲੀ ਪੂਰੀ, ਪੂਰਾ ਡਰਾਈਵਰ ਆ ਗੱਬਾ ਇਹ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ। ਲਾਹੁਣ ਵਾਲੇ ਗੱਗੂ ਵਰਗੇ ਨੇ, ਭੋਲੇ ਚਾਚੇ ਵਰਗੇ। ਉਹ ਵੀ ਦਿਖਾਉਂਦੇ ਤੁਹਾਨੂੰ, ਹੁਣੀ ਗਏ ਨੇ ਇੱਥੋਂ ਰੋਟੀ ਖਾ ਕੇ। ਹੁਣ ਉੱਥੇ ਹੀ ਬਹਿ ਜਾਂਦੇ ਨੇ ਉਹ ਫਿਰ, ਮੰਜਾ ਡਾਹਿਆ ਹੋਇਆ ਨਾ। ਆਇਆ ਵੀ ਇੰਨੀ ਵਾਟ ਕਿਹੜਾ ਤੁਰ ਕੇ ਆਊ ਇੱਧਰ ਨੂੰ, ਜਿੱਥੇ ਲੈਂਦਾ ਰੇਹ ਉੱਥੇ ਹੀ ਵਗ ਜਾਂਦੇ। ਹਾਂ ਵੀ ਦੋਸਤੋ, ਅੱਜ ਚੱਲੇ ਆਂ ਵੀਰੇ ਆਪਾਂ ਦਵਾਈ ਦਵਾਉਣ ਮੁੰਡੇ ਨੂੰ। ਦੋ ਤਿੰਨ ਦਿਨ ਹੋ ਗਏ ਯਾਰ ਕਹਿੰਦੇ ਨੂੰ ਉਹਨੂੰ, ਟਾਈਮ ਹੀ ਨਹੀਂ ਸੀ ਲੱਗਦਾ। ਮੈਂ ਕਿਹਾ ਚੱਲ ਅੱਜ ਆ ਗਏ, ਅੱਜ ਜਾ ਕੇ ਆਉਂਦੇ ਆ ਫਿਰ। ਪਹੁੰਚ ਗਏ ਬਾਈ ਸੇਖੇ, ਆ ਗਿਆ ਸੇਖੇ ਦਾ ਅੱਡਾ ਬਾਈ।
ਘਰ ਇੱਧਰ ਹੀ ਆ ਇਹਦਾ। ਆ ਗਏ ਜੀ ਕੀਪੇ ਦੇ ਘਰ। ਆ ਘਰ ਆ ਕੀਪੇ ਦਾ ਮਿਤਰੋ। ਮੇਮਣੇ ਵੀ ਰੱਖੇ ਹੋਏ ਨੇ ਕੀਪੇ ਦੇ, ਮੇਮਣੇ ਵੀ ਰੱਖੇ ਹੋਏ ਨੇ ਜੀ।
ਚੱਲ ਲਿਆਵਾਂਗੇ ਫਿਰ ਕੋਈ ਕੋਈ ਨਾ।
ਆ ਕਿਹੜੀ ਨਸਲ ਹੈ ਕੀਪੇ?
ਇਹ ਬਰਬਰੀ
ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਓਏ।
ਘੈਂਟ ਹੁੰਦੀਆਂ, ਹੋਰ ਲਿਆਉਣੀਆਂ ਨੇ ਯਾਰ, ਇਹ ਮਿਲ ਨਹੀਂ ਰਹੀਆਂ ਇਹ ਪਿਓਰ।
ਹਾਂ, ਬਰਬਰੀ। ਆਏ ਹਾਏ ਓਏ, ਸੋਹਣੀਆਂ ਵਾਲੀਆਂ ਨੇ ਓਏ।
ਉਹ ਬੱਕਰਾ ਗਾ ਸਿਰੇ ਵਾਲਾ।
ਉਹ ਪਰਲਾ ਐ ਤਾਂ ਛੋਟੇ ਛੋਟੇ ਨੇ ਯਾਰ, ਖਰਗੋਸ਼ਾਂ ਵਾਂਗੂ ਐ ਓਏ।
ਗੁਲਾਬੀ, ਉਹ ਆ ਗੁਲਾਬੀ ਪਿੰਡੇ ਵਾਲਾ। ਹਾਂ, ਉਹ ਦੋ ਆ ਨੇ, ਇੱਕ ਮਰ ਗਿਆ ਯਾਰ, ਪੂਰਾ ਜਿਹਾ ਸੀ ਇੱਕ, ਇੱਕ ਪੂਰਾ ਜਿਹਾ ਸੀਗਾ, ਉਹ ਮਰ ਗਿਆ ਯਾਰ, ਪਤਾ ਨਹੀਂ ਉਹਨੂੰ ਕੀ ਹੋ ਗਿਆ ਯਾਰ, ਗਲ ਘੋਟੂ ਜਿਹਾ ਆ ਗਿਆ, ਮਿੰਟ 'ਚ ਹੀ ਮਰ ਗਿਆ।
ਆਹ ਤਾਂ ਹੋਏ, ਆਹ ਤਾਂ ਦੂਜੇ ਨੇ। ਹਾਂ, ਤੂੰ ਸੁਣਾ ਲੋਟਾ ਪੂਰਾ ਓਕੇ ਰਿਪੋਰਟ ਜਮਾ।
ਵਧੀਆ ਵਧੀਆ। ਹਾਂ, ਕਰਕੇ ਹੀ ਆਉਣਾ ਵਾ। ਤੈਨੂੰ ਪਤਾ ਫਿਰ ਦੁਨੀਆ ਐ ਕਹਿੰਦੀ ਆ ਫੁਕਰੇ ਆ।
ਚੱਲੇ ਆ ਜੀ ਮੈਂ ਤੇ ਕੀਪਾ ਫਿਰ। ਨਹੀਂ, ਦੁਨੀਆ ਤਾਂ ਵਾਲਾ ਕੁਝ ਕਹਿੰਦੇ, ਦੁਨੀਆ ਦੀ ਐਡੀ ਪਰਵਾਹ ਨਾ ਕਰੇ।
ਚੀਜ਼ ਹਾਂ,
ਪਾਉਂਦੇ ਫਿਰ ਬਰਨਾਲੀ ਚੱਲੇ ਆ ਜੀ ਅਸੀਂ। ਠੀਕ ਹੈ ਭਾਈ, ਪਰਚੀ ਉਹਦੇ ਦਿਓ ਸਰਕਾਰੀ ਹਸਪਤਾਲ ਫਾੜੋ ਤੋਂ।
ਆਉਂਦੇ ਹੋਏ ਕਿ ਜਾਂਦੇ ਹੋਏ?
ਆ ਗਏ ਮਿੱਤਰੋ ਹਸਪਤਾਲ 'ਚ, ਹੁਣ ਮਿਲਦੇ ਆ। ਪਰਚੀਆਂ ਕੱਟਣੀ ਪਊ ਪਹਿਲਾਂ। ਅੱਜ ਤਾਂ ਲਾਈਨ ਵੀ ਜਮਾਂ ਛੋਟੀ ਜਿਹੀ ਸੀ, ਦੋ ਜਣੇ ਸੀ ਜੀ ਮੂਹਰੇ। ਕਟਾ ਲਈ ਬਾਈ ਪਰਚੀ। ਕੁਲਦੀਪ ਸਿੰਘ ਛੁੱਟੀ ਦੇ ਡਾਕਟਰ ਅੱਜ 17 ਨੰਬਰ ਗਗਨਦੀਪ ਸੇਖੋ।
ਠੀਕ ਹੈ,
ਮੈਂ ਫੋਨ ਕਰਨਾ ਸੀ ਪਹਿਲਾਂ ਹੋਏ। ਫਿਰ ਆ ਗਏ ਸੀ ਜੀ ਆਪਾਂ ਲਿਪਸੀ ਮੋਦੀ ਡਾਕਟਰ ਦੇ। ਹਾਂ, ਲਿਪਸੀ ਮੋਦੀ ਤੋਂ ਮਿਲੀ ਹੈ ਜੀ। ਫਿਰ ਤੁਹਾਨੂੰ ਦੱਸਿਆ ਵੀ ਗਗਨ ਡਾਕਟਰ ਦਾ ਛੁੱਟੀ ਤੇ ਸੀ, ਫੋਨ ਕਰਾਤਾ ਸੀ ਆਪਾਂ ਉਹਨਾਂ ਤੋਂ। ਪੱਪੂ ਦੇ ਆ ਗਏ ਜੀ, ਹੁਣ ਜੂਸ ਪੀਵਾਂਗੇ ਮਿੱਤਰੋ। ਆ ਗਿਆ ਜੀ ਸਾਡਾ ਸ਼ੇਕ। ਇਹ ਚੀਜ਼ਾਂ ਖਾਇਆ ਪੀਆ ਕਰੋ, ਛੱਡੋ ਨਸ਼ਿਆਂ ਦਾ ਖਹਿੜਾ, ਠੀਕ ਹੈ ਨਾ?
ਸਹੀ ਗੱਲ ਆ, ਸਹੀ ਗੱਲ।
ਆਹ ਜ਼ਿੰਦਗੀ ਹੈ। ਹੂੰ ਹੂੰ
ਉਹਦੀ ਹੁਣ ਸ਼ਾਇਦ ਚੱਲ ਪਈ, ਉਹ ਚੀਜ਼ ਫਰਕ ਪੈਂਦਾ ਪ੍ਰੀਤ।
ਉਹਦਾ ਗੱਲ ਹੈਗੀ ਆ, ਉਹ ਨਸ਼ੇ ਦਾ ਐਂਡ ਮਾੜਾ, ਹਾਲੇ ਤੇਰੀ ਤਾਂ ਸ਼ੁਰੂਆਤ ਹੀ ਆ ਤਾਂ ਕਹਿਣਾ।
ਹਾਂ, ਹਜੇ ਮੈਨੂੰ ਹੋਏ ਨੇ 3.5 4 ਸਾਲ ਹੋਏ।
ਫਿਰ ਇਹਦਾ ਕਿੰਨਾ ਕਾ ਤੈਨੂੰ ਦੱਸਾਂ, ਹਾਲੇ ਤਾਂ ਅੱਧੀ ਨਹੀਂ ਹੋਇਆ ਯਾਰ। ਜਦੋਂ ਜਮਾ ਹੱਡਾਂ 'ਚ ਰਚ ਜਾਂਦਾ ਨਾ, ਫੇਰ ਛੱਡਣਾ ਬੜਾ ਔਖਾ ਹੋ ਜਾਣਾ। ਹੁਣ ਤਾਂ ਛੱਡੋ ਯਾਰ। ਤੇ ਉਹ ਸੇਕ ਮਾਰਦਾ ਹੋਊ ਨਾ।
ਬਾਲਾ ਆ ਜਾ ਤੂੰ ਤੇਰਾ ਸੀਸੀ ਜਾ ਚਲਾ, ਠੀਕ ਤਾਂ ਮਾਰਨਾ ਹੀ ਹੈ, ਟਾਈਮ ਹੀ ਹੈ। ਆ ਤੇ ਢੇਡਾ ਤੇ
ਫੜਾ ਪਰਚੀ ਇਹਨਾਂ ਨੂੰ।
ਪਰਚੀ।
ਦਵਾ ਦੀ ਬਾਈ ਕੀਪੇ ਨੂੰ ਦਵਾਈ, ਹੁਣ ਚੱਲੇ ਆ ਪਿੰਡ ਨੂੰ। ਹਾਂ ਕੀਪੇ, ਹੁਣ ਰਹੀ ਕਾਇਮ ਚੰਗਾ, ਮਾੜਾ ਜਿਹਾ ਅੜ ਕੇ ਰਹੀ ਮਨ ਦੇ ਮੂਹਰੇ, ਜਿਹੜੀ ਗੱਲ ਅੜ ਕੇ ਰਹਿਣਾ ਪੈਂਦਾ
ਵਧੀਆ, ਠੀਕ ਹੈ, ਕਾਇਮ ਪੂਰੇ ਪੂਰੇ ਕਾਇਮ। ਆਪਣਾ ਚੈਨਲ ਵੀ ਕਹੋ ਦਰਸ਼ਕਾਂ ਨੂੰ ਸਬਸਕ੍ਰਾਈਬ ਕਰਨ, ਨਾਮਨ ਗੋਡ ਫਾਰਮ, ਨਾਮਨ ਗੋਡ ਫਾਰਮ ਚੈਨਲ ਆਪਣਾ।
ਤੇਰਾ। ਤੂੰ ਇਹ ਵੀ ਬਾਈ ਵੀਡੀਓ ਜੇ ਬਣਾਉਂਦਾ ਹੁੰਦਾ ਆਪਣੇ ਵਾਂਗੂ, ਇਹਨੂੰ ਵੀ ਕਰੋ ਯਾਰ ਸਬਸਕ੍ਰਾਈਬ, ਇਹਨੂੰ ਵੀ ਦਿਓ ਸੇਵਾ ਦਾ ਮੌਕਾ। ਹੁੰਦੇ ਜਮਾ ਆਪਣੇ ਵਾਲਾ ਕੰਮ ਹੀ ਹੈ। ਤਾਂ ਦੱਸ ਦੇ ਕੀ ਹੈ ਤੇਰਾ ਚੈਨਲ ਆ?
ਹਾਂ, ਨਾਮਨ ਗੋਡ ਫਾਰਮ ਚੈਨਲ, ਨਾਮਨ।
ਨਾਵਨ, ਨਾਵਨ ਗੋਟ ਫਾਰਮ ਚੈਨਲ ਆ ਜੀ ਇਹਦਾ।
ਹਾਂ,
ਤੇ ਆਈਡੀ ਜੀ ਵੀ ਦੱਸ ਦੇ ਜੀ ਕਿਹੜੀ ਹੈ, ਉਹ ਤੇ ਵੀ ਪਾਉਣਾ ਹੋਣਾ।
ਉਹ ਤੇ ਵੀਡੀਓ ਪਾਉਣੇ। ਆਈਡੀ ਕੀਪਾ ਸਿੱਧੂ ਫੇਸਬੁੱਕ ਤੇ ਆ, ਇੰਸਟਾ ਤੇ ਕੀਪ ਸਿੱਧੂ ਆ, ਸਾਰੀਆਂ ਤੇ ਪਾਉਣਾ ਹੁੰਦਾ।
ਬਸ ਠੀਕ ਆ ਬਾਈ, ਕਰ ਲਿਓ ਯਾਰ ਸਬਸਕ੍ਰਾਈਬ, ਫੋਲੋ।
ਹਾਂ,
ਦਿਓ ਮੌਕਾ ਬਾਈ ਨੂੰ, ਕਹੋ ਬੈਸਟ ਵਿਸ਼ੇਸ ਕਹੋ ਵੀ ਸਾਡੇ ਯਾਰ ਨਾਲ ਤਾਂ ਵਧੀਆ। ਫਿਰ ਆ ਗਏ ਜੀ ਨਾਇਰਾ ਪੈਟਰੋਲ ਪੰਪ। ਇਹ ਨਾਇਰਾ ਕਿਹੜਾ ਦਾ? ਇੱਕ ਐਸਰ ਨਹੀਂ ਸੀ ਹੈਗਾ ਯਾਰ ਇੱਥੇ? ਐਸਰ ਹਨਾ, ਐਸਰ ਸੀ।
ਇਹ ਚੇਂਜ ਹੋ ਗਿਆ ਹੁਣ।
ਅਸੀਂ ਉਦੋਂ ਲੋਕਡਾਊਨ 'ਚ ਪੈਸੇ ਲੈ ਕੇ ਗਏ ਸੀ ਕ੍ਰੈਡਿਟ ਕਾਰਡ 'ਚ ਕਟਾ ਕੇ, ਬੰਦਾ ਵਧੀਆ ਸੀ।
ਚੇਂਜ ਹੋ ਚੇਂਜ ਹੋ
ਉਹੀ ਲੱਗਦਾ ਇਹ। ਮੂੰਗੀ ਬਹੁਤ ਸੋਹਣੀ ਖੜੀ ਆ ਬਾਈ ਸੇਖੀ ਰੋਡ ਤੇ ਆ, ਸਰਜੀਤਪੁਰੇ ਕੋਠਿਆਂ 'ਚ ਸਿਰੇ ਹੀ ਆ ਪੂਰੀ।
ਲਓ ਕਰ।
ਕੈਮਰਾ ਥੋੜਾ ਜਿਹਾ ਲੇਟ ਹੋ ਗਿਆ ਖੋਲਦਾ, ਨਹੀਂ ਦਿਖਾਉਂਦਾ ਤੁਹਾਨੂੰ।
ਉੱਠ ਗਏ
ਤੇ ਬਾਈ ਘਰੇ ਦਵਾਈ ਲੈ ਕੇ ਕੀਪੇ ਨੂੰ ਕਿਹਾ ਖੋਲ ਗੇਟ।
ਗਰਮ ਵਾਲੇ ਨੇ ਓਏ।
ਪਰ ਮਿੱਤਰੋ ਸਮੋਸੇ ਲਿਆਇਆ ਮਾਮਾ ਸਾਡੇ ਲਈ। ਮਾਮੇ ਨੇ ਕਰੀ ਆ ਸਮੋਸਿਆਂ ਦੀ ਸੇਵਾ। ਕਿਉਂ ਮਾਮਾ, ਲੋਟਾ ਕੰਮ? ਚੱਕੋ ਜੀ ਗਰਮਾ ਗਰਮ।
ਪੂਰੇ ਗਰਮ ਨੇ।
ਫੇਰ ਆ ਗਿਆ ਜੀ ਮਿੱਤਰੋ ਮਾਮਾ ਚਾਹ ਨਾਲ ਪਤੀਸਾ ਲਿਆਇਆ ਜੀ ਬਾਈ, ਚਾਹ ਨਾਲ। ਮਾਮਾ ਕਹਿੰਦਾ ਪਤੀਸਾ ਵੀ ਖਾਓ ਫਿਰ। ਮੈਂ ਕਿਹਾ ਜ਼ਰੂਰ ਮਾਮਾ, ਊਂ ਤਾਂ ਮੈਂ ਕਿਹਾ ਜੀ ਘੱਟ ਖਾਂਦੇ ਆ, ਪਰ ਅੱਜ ਤਾਂ ਫਿਰ ਤਲਿਆ ਹੋਇਆ ਨਾ ਸਮੋਸੇ ਹੋ ਗਏ ਨਾ ਪਤੀਸਾ, ਅੱਜ ਤਾਂ ਫਿਰ ਖਾਵਾਂਗੇ ਨਾ। ਹਾਂ ਤੂੰ ਕਿਵੇਂ? ਇਹ ਵੀ ਕੀਪੇ ਦਾ ਕਤੂਰਾ ਜੀ, ਦੇਖੋ ਮਿਲੋ ਇਹਨੂੰ, ਪਵੇਰੀਅਨ। ਕੀ ਨਾਂ ਇਹਦਾ?
ਰੌਕੀ।
ਰੌਕੀ ਹੈ ਮਿੱਤਰੋ ਇਹਦਾ ਨਾਂ ਰੌਕੀ। ਦੇਖੋ ਉਹਦੀ ਉਹ ਦੇਖ ਕਿੰਨਾ ਪਿਆਰਾ ਜੀ। ਫਿਰ ਮਾਮਾ ਚੰਗਾ ਜੀ, ਮਾਮੀ ਜੀ ਚੰਗਾ, ਮਾਸੀ ਓਕੇ ਜੀ, ਠੀਕ ਹੈ। ਹਾਂ ਹਾਂ ਮਾਸੀ ਚੱਲ ਚੰਗਾ ਫਿਰ, ਠੀਕ ਹੈ।
ਚੰਗਾ।
ਪਾ ਗੌਰ ਰੱਖੀ ਜਿਹੜੀਆਂ ਗੱਲਾਂ ਕਹੀਆਂ ਤੈਨੂੰ, ਚੰਗਾ ਕਾਇਮ ਰਹੀਂ ਆਪਦੇ ਫੈਸਲੇ ਤੇ, ਠੀਕ ਹੈ।
ਪੱਕਾ।
ਓਕੇ ਬਾਈ।
ਠੀਕ।
ਆ ਗਏ ਜੀ ਮਿੱਤਰੋ ਆਪਣੀ ਭਾਈ, ਆ ਗਏ ਮਿੱਤਰੋ ਘਰ। ਕੱਪੜਾ ਮਾਰ ਦੇ ਪੁੱਤਰੀ ਆਪਦੇ ਸਾਈਕਲ ਤੇ, ਉਹ ਉੱਪਰ ਚੱਕਰ ਮਾਰ ਦੇ ਯਾਰ, ਸਾਫ਼ ਕਰ। ਤੇ ਪੈਂਚਰ ਲਵਾਉਣ ਵਾਲਾ ਹੋ ਗਿਆ, ਪੈਂਚਰ ਹੋ ਗਿਆ ਸੀ ਜੀ ਇਹ, ਪੈਂਚਰ ਲਵਾ ਕੇ ਲਿਆਉਣਾ ਹੁਣ। ਆ ਜਾ, ਉੱਥੇ ਲੈ ਕੇ ਜਾਏਗਾ ਬਾਹਰੇ ਫਿਰ ਡਿਊਟੀ ਕੋਲੇ। ਲੈ ਫੜਾਈ ਆ, ਆ ਜਾ ਕੱਢ ਕੇ ਉੱਥੇ ਤੇ ਫੜਾ ਦੇ ਗਿਫਟੀ ਨੂੰ, ਗਿਫਟੀ ਫੜ ਕੇ ਬਹਿ ਜਾਊ। ਫਿਰ ਉਧਰ ਨਾ ਲੈ ਕੇ ਜਾਈਂ ਕਦੇ ਕੰਡਿਆਂ 'ਚ। ਚੱਲੇ ਜੀ ਫਿਰ ਮੈਂ ਤੇ ਗਿਫਟੀ ਪੈਂਚਰ ਲਵਾਉਣਾ ਐ, ਤਾਂ ਨੂੰ ਟਾਇਰ ਕਰਕੇ ਧਰ ਲਿਆ ਵਿਚਾਲੇ। ਹਰੀ ਦੇ ਆ ਗਏ ਬਾਈ, ਇੱਥੋਂ ਲਵਾਉਣਾ ਪੈਂਚਰ। ਟੂਬ ਪਵਾ ਦੀ ਬਾਈ, ਤਿੰਨ ਪੈਂਚਰ ਸੀ ਫਿਰ, ਤਿੰਨ ਪੈਂਚਰ ਸੀ ਫਿਰ, ਇੱਕ 100 ਦੀ ਪਾਉਂਦਾ ਸੀ, ਇੱਕ 150 ਦੀ, ਉਹ 150 ਵਾਲੀ ਪਵਾਤੀ ਫਿਰ। ਲੇਟ ਆ ਗਿਫਟੀ, ਟੂਬ ਵੀ ਵਧੀਆ ਕਰਿਆ।
ਕਰਤੀ ਜੀ ਚੈੱਕ।
ਲੈ ਜਾਣਾ ਮੈਂ।
ਇਹ ਆ ਬਹੁਤ ਪੁਰਾਣੀ ਦੁਕਾਨ ਬਾਈ।
ਲਾ ਕੇ ਉਹਦੇ ਸੈੱਟ ਕਰ ਐਵੇਂ ਲਾ ਦਾਂਗੇ।
ਸਾਡਾ ਕਰਮਨ ਕਿੰਨਾ ਖੁਸ਼ ਹੁੰਦਾ ਜੀ, ਸਾਈਕਲ ਹੀ ਪੈਂਚਰ ਲੱਗ ਕੇ ਟੂਪ ਪੈ ਗਈ ਪੁੱਤਰੀ, ਤਾਈਓ ਹੁਣ ਕੰਡਿਆਂ ਤੇ ਨਾ ਲੈ ਕੇ ਜਾਈ। ਠੀਕ ਹੈ, ਚਲਾ ਕੇ ਦਿਖਾ ਦੇ ਫਿਰ। ਬਹੁਤ ਤੇਰੀ ਡੱਕਰੂਗਾ ਪੂਰੀ। ਹੁਣ ਕੇਨੀਆਂ ਕੁਨੀਆਂ ਜੇ ਲੈ ਜਾਇਆ ਕਰੂ ਯਾਰ ਇਹ। ਹਾਂ ਚੱਕ, ਖੁਸ਼ ਹੋ ਗਿਆ। ਤੰਦੀ ਵੀ ਵਜਾਉਂਦਾ ਨਾ, ਬੱਚੇ ਤਾਂ ਹੀ ਖੁਸ਼ ਹੋ ਜਾਂਦੇ। ਦੇਖੋ ਜੀ, ਇਹ ਖੁਸ਼ੀ ਨਹੀਂ ਕੋਈ ਕੀਮਤ ਹੀ ਨਹੀਂ। ਹੈਂ।